ਅੱਛਾ।
ਹਾਂ, ਜਦੋਂ ਉਧਰੋਂ ਪੂਰੀ ਤੇਜ਼ ਆ ਗਈ, ਜਦੋਂ ਆਹ ਅਸੀਂ ਟੁੱਟਿਆ ਆਹ ਕੋਟ ਬਾਥਰੂਮ ਨਾਲ ਇੱਥੇ ਬੁੜੀਆਂ, ਹਾਂ ਇਸ ਬੁੜੀਆਂ ਨਹਾਈ ਜਾਂਦੀਆਂ ਸੀ, ਉਹਨਾਂ ਨੇ ਕਿਤੇ ਅੰਦਰ ਵੇਖਿਆ, ਰੌਲਾ ਪਾਇਆ ਬਾਹਰ ਵੀ ਆਹ ਕੀ ਹੋਇਆ, ਕੀ ਹੋ ਗਿਆ।
ਠੀਕ ਹੈ, ਯਾਨੀ ਉੱਥੋਂ ਲੱਗ ਲੱਗ ਕੇ ਇੱਥੋਂ ਤੱਕ ਆ ਗਈ।
ਜੋ ਜਦੋਂ ਨੂੰ ਉਹ ਬਾਹਰ ਆਈਆਂ ਹੋਇਆ।
ਠੀਕ ਹੈ। ਹੁਣ ਵੀਰੋ, ਅੱਜ ਆਪਾਂ ਖੜੇ ਹਾਂ ਪਿੰਡ ਸ਼ੇਰ ਸਿੰਘ ਵਾਲਾ ਤੇ ਜ਼ਿਲ੍ਹਾ ਫਰੀਦਕੋਟ। ਪਿੰਡ ਸ਼ੇਰ ਸਿੰਘ ਵਾਲੇ ਕਿਸਾਨ ਭਰਾ ਦੇ ਅੱਜ ਬਹੁਤ ਹੀ ਮਾੜੀ ਘਟਨਾ ਵਾਪਰੀ ਸੁਬਾਹ, ਜਿਹੜੀ ਕਿ ਤੇਜ਼ ਹਨੇਰੀ ਦੇ ਵਗਣ ਕਾਰਨ ਤਾਰਾਂ ਦਾ ਦੇ ਜੁੜਨ ਨਾਲ ਚੰਗਿਆੜਾ ਡਿੱਗ ਪਿਆ ਤੇ ਚੰਗਿਆੜਾ ਡਿੱਗਣ ਨਾਲ ਥੱਲੇ ਨਾੜ ਨੂੰ ਅੱਗ ਲੱਗ ਗਈ। ਨਾੜ ਨੂੰ ਅੱਗ ਲੱਗਣ ਦੇ ਕਾਰਨ ਜਿਹੜੀ ਤੇਜ਼ ਹਵਾ ਸੀ, ਹਵਾ ਦੇ ਨਾਲ ਬਰਾਂਡੇ ਦੇ ਵਿੱਚ ਤੂੜੀ ਪਾਈ ਪਈ ਸੀਗੀ, ਤੂੜੀ ਵਾਲੇ ਬਰਾਂਡੇ ਨੂੰ ਅੱਗ ਲੱਗ ਗਈ ਤੇ ਨਾਲ ਦੀ ਨਾਲ ਹੀ ਸਾਰੀ ਛੱਤ ਨੂੰ ਅੱਗ ਲੱਗ ਗਈ। ਬਹੁਤ ਜ਼ਿਆਦਾ ਕਿਸਾਨ ਭਰਾ ਦਾ ਨੁਕਸਾਨ ਹੋਇਆ। ਬਾਕੀ ਆਪਾਂ ਪੁੱਛਦੇ ਹਾਂ ਕਿਸਾਨ ਨੂੰ ਵੀ ਕਿਵੇਂ ਅੱਗ ਲੱਗੀ, ਤੁਹਾਨੂੰ ਕਿਵੇਂ ਪਤਾ ਲੱਗਿਆ। ਬਾਈ ਜੀ, ਸੋ ਤੁਹਾਨੂੰ ਅੱਗ ਦਾ ਕਿਵੇਂ ਪਤਾ ਲੱਗਿਆ, ਕਿਵੇਂ ਲੱਗੀ?
ਬਾਈ ਮੈਂ ਤਾਂ ਹੈ ਨਹੀਂ ਸੀ ਘਰੇ, ਮੈਂ ਤਾਂ ਫਰੀਦਕੋਟ ਨੂੰ ਜਾਂਦਾ ਸੀਗਾ ਵੀ ਸ਼ਰਦਾਈ ਦੀ ਦੁਕਾਨ ਨੇ ਉੱਥੇ ਫਰੀਦਕੋਟ, ਉੱਥੇ ਜਾਂਦਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਤਾਂ ਹਜੇ ਘਰੋਂ ਤੁਰਨ ਨੂੰ ਤਿੰਨ ਕੁ ਮਿੰਟ ਹੀ ਹੋਏ ਚਾਰ, ਤੇ ਮੈਨੂੰ ਫੋਨ ਗਿਆ ਵੀ ਐਂ ਕਰਕੇ ਇਹ ਅੱਗ ਲੱਗ ਗਈ ਹੈ। ਮੈਂ ਉੱਥੋਂ ਵਾਪਸ ਮੁੜਿਆ।
ਠੀਕ ਹੈ।
ਜਦੋਂ ਮੈਂ ਵਾਪਸ ਆਇਆ ਉਦੋਂ ਤਾਂ ਵੀ ਅਹ, ਤੂੜੀ ਨੂੰ ਅੱਗ ਲੱਗੀ ਪਈ ਸੀ ਤੇ ਬਰਾਂਡੇ ਦੀ ਛੱਤ ਡਿੱਗ ਪਈ ਸੀ ਮੇਰੇ ਆਉਂਦੇ ਨੂੰ।
ਠੀਕ ਹੈ ਬਾਈ।
ਤੇ ਪਸ਼ੂ ਸੀ ਜਿਹੜੇ, ਪਸ਼ੂ ਮੇਰੇ ਦੂਜੇ ਭਰਾ ਨੇ ਉਹਨੇ ਖੁੱਲੇ ਛੱਡਤੇ ਜੋ ਪਤਾ ਲੱਗਾ ਵੀ ਅੱਗ, ਤੇ ਪਸ਼ੂ ਦੀ ਥੋੜਾ ਨੁਕਸਾਨ ਤੋਂ ਬਚਤ ਰਹਿ ਗਈ ਹੈ।
ਠੀਕ ਹੈ ਜੀ।
ਉਹ ਮਤਲਬ ਨੁਕਸਾਨ ਹੋ ਗਿਆ ਦੋ ਢਾਈ ਲੱਖ ਰੁਪਏ ਦਾ, ਉਹ ਤੂੜੀ ਮੱਚ ਗਈ ਅੱਧੀ ਕੁ ਤੇ ਛੱਤ ਦਾ ਨੁਕਸਾਨ ਹੋ ਗਿਆ।
ਠੀਕ ਹੈ ਬਈ। ਠੀਕ ਹੈ ਬਈ। ਜਿਹੜੀ ਵੀ ਅੱਗ ਲੱਗੀ, ਲੱਗਣ ਦਾ ਜਿਹੜਾ ਕਾਰਨ ਮੇਨ ਜਿਹੜੀ ਚ- ਤਾਰਾਂ ਤੋਂ ਹੀ ਕਹਿ ਸਕਦੇ ਹਾਂ ਜਾਂ?
ਹਾਂ ਬਈ, ਤਾਰਾਂ ਉਹਨੇ ਕਹਿ ਸਕਦੇ ਹਾਂ, ਤੜਕੇ ਨੌ ਵਜੇ ਦਾ ਟਾਈਮ ਸੀਗਾ, ਵਾਹ ਵਗਦੀ ਸੀ ਕਿਤੇ ਮਾੜਾ ਮੋਟਾ, ਕਿਤੇ ਰੱਬ ਜਾਣੇ ਪਤਾ ਨਹੀਂ ਕੀ ਵਜ੍ਹਾ ਬਣੀ ਵੀ ਉੱਥੋਂ ਕੋਈ ਚਿਣਾ ਚੂਣਾ ਡਿੱਗ ਪਿਆ, ਲਾਣ ਸੁੱਕਾ ਸੀਗਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਬਈ।
ਤੇ
ਬਾਅਦ ਚ ਬਈ ਜਦੋਂ ਤੁਸੀਂ ਆਏ ਤੇ ਫਿਰ ਪਿੰਡ ਵਾਲੇ ਵੀ ਹੋਰ ਵੀ ਆ ਗਏ ਨੇ ਕਿਸਾਨ ਭਰਾ ਵੀ?
ਹਾਂ ਹਾਂ ਬਾਈ, ਇੱਥੇ ਬਹੁਤ ਲੋਕਾਂ ਨੇ ਮਦਦ ਕੀਤੀ, ਕੋਈ ਟਰਾਲਾ ਜਿਵੇਂ ਕੋਈ ਬੱਠਲ ਆਇਆ ਕਿ ਬਾਲਟੀ ਹੱਥ 'ਚ ਉਵੇਂ ਆਏ, ਉਵੇਂ ਲੋਕਾਂ ਨੇ ਮਦਦ ਕੀਤੀ, ਕੋਈ ਟਰੈਕਟਰ ਲੈ ਕੇ ਆਇਆ, ਮਤਲਬ ਵੀ ਫੁਹਾਰੇ ਵਾਲੇ ਪੰਪ ਲੈ ਕੇ ਆਏ, ਉਵੇਂ ਆਏ।
ਠੀਕ ਹੈ ਜੀ। ਬਾਈ ਜਦੋਂ ਮੰਨ ਲਓ ਮਗਰ ਅੱਗ ਲੱਗੀ ਜੀ ਚੰਗਿਆੜਾ ਡਿੱਗਣ ਕਾਰਨ, ਤੇ ਤੁਸੀਂ ਅੱਗ ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜੀ?
ਬਾਈ ਉਦੋਂ ਮੈਂ ਤਾਂ ਘਰੇ ਹੈ ਨਹੀਂ ਸੀ ਤੇ ਨਾ ਹੀ ਬਾਈ ਪਿਛਲੇ ਪਾਸੇ ਕੋਈ ਪਤਾ ਲੱਗਾ ਵੀ ਅੱਗ ਦੀ ਆ। ਜਦੋਂ ਮਤਲਬ ਉੱਥੋਂ ਧੂੰਆਂ ਆਇਆ ਤਾਂ ਚੜਿਆ ਤੇ ਇੱਥੋਂ ਆਹ ਰੋਸ਼ਨਦਾਨ ਵਿੱਚ ਦੀ ਗਿਆ ਅੰਦਰ।
ਠੀਕ ਹੈ। ਠੀਕ ਹੈ। ਜਦੋਂ ਮੰਨ ਲਓ ਸੁਬਾਹ ਇੱਕ ਤਾਂ ਹਵਾ ਤੇਜ਼ ਵਗਦੀ ਸੀਗੀ, ਜਦੋਂ ਉਹਨਾਂ ਨੂੰ ਪੂਰੇ ਲਪਟਾਂ ਨਾਲ ਹਵਾ ਹਨੇਰੀ ਨਾਲ ਉੱਤੇ ਚੜ ਗਈ ਹੋਣੀ ਵੀ, ਉੱਤੇ ਚੜ੍ਹਨ ਨਾਲ ਜਦੋਂ ਇੱਧਰ ਗੱਠਾਂ ਲੱਗੀਆਂ ਸੀਗੀਆਂ, ਗੱਠਾਂ ਨੂੰ ਪਏ ਗੱਠਾਂ ਡਿੱਗਣ ਲੱਗ ਗਈਆਂ ਵੀ।
ਹਾਂ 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 ਨਹੀਂ ਬਾਈ, ਉਹਦਾ ਸਾਨੂੰ ਪਤਾ ਹੀ ਨਹੀਂ ਉਹਦਾ ਤਾਂ।
ਅੱਛਾ।
ਹਾਂ, ਜਦੋਂ ਉਧਰੋਂ ਪੂਰੀ ਤੇਜ਼ ਆ ਗਈ, ਜਦੋਂ ਆਹ ਅਸੀਂ ਟੁੱਟਿਆ ਆਹ ਕੋਟ ਬਾਥਰੂਮ ਨਾਲ ਇੱਥੇ ਬੁੜੀਆਂ, ਹਾਂ ਇਸ ਬੁੜੀਆਂ ਨਹਾਈ ਜਾਂਦੀਆਂ ਸੀ, ਉਹਨਾਂ ਨੇ ਕਿਤੇ ਅੰਦਰ ਵੇਖਿਆ, ਰੌਲਾ ਪਾਇਆ ਬਾਹਰ ਵੀ ਆਹ ਕੀ ਹੋਇਆ, ਕੀ ਹੋ ਗਿਆ।
ਠੀਕ ਹੈ, ਯਾਨੀ ਉੱਥੋਂ ਲੱਗ ਲੱਗ ਕੇ ਇੱਥੋਂ ਤੱਕ ਆ ਗਈ।
ਜੋ ਜਦੋਂ ਨੂੰ ਉਹ ਬਾਹਰ ਆਈਆਂ ਹੋਇਆ ਮੈਨੂੰ ਫੋਨ ਕੀਤਾ, ਤੇ ਜਦੋਂ ਨੂੰ ਮੈਂ ਆਇਆ ਜਾਂ ਪਿੰਡ ਵਾਲੇ ਆਏ, ਉਦੋਂ ਤਾਂ ਕੰਮ ਹੋਇਆ, ਇਕੱਲੀ ਤੂੜੀ ਰਹਿ ਗਈ ਸੀ, ਬਾਕੀ ਛੱਤ ਤਾਂ ਸਾਡੀ ਪਹਿਲਾਂ ਹੀ ਡਿੱਗ ਪਈ।
ਠੀਕ ਹੈ। ਠੀਕ ਹੈ ਜੀ।
ਹਾਂ
ਠੀਕ ਹੈ, ਯਾਨੀ ਛੱਤ ਨੂੰ ਛੇਤੀ ਲੱਗੀ ਅੱਗ, ਤੂੜੀ ਨੂੰ ਬਾਅਦ ਚ ਹੀ।
ਹਾਂ ਹਾਂ, ਤੂੜੀ ਨੂੰ, ਤੂੜੀ ਦਾ ਤਾਂ ਥੋੜਾ ਬਚਾ ਰਹਿ ਗਿਆ ਵੀ ਜਿਹੜੀ ਮਿੱਟੀ ਸੀਗੀ ਤੇ ਮਿੱਟੀ ਉੱਤੇ ਡਿੱਗ ਪਈ ਛੱਤ ਵਾਲੀ।
ਠੀਕ ਹੈ। ਠੀਕ ਹੈ ਬਈ। ਓ ਠੀਕ ਹੈ ਜੀ।
ਹਾਂ, ਵੀ ਉਹਦੇ ਨਾਲ ਫਰਕ ਪੈ ਗਿਆ, ਨਹੀਂ ਤਾਂ।
ਜਿਹੜੇ ਆਪਣੇ ਤਾਂ ਛੱਤ ਆ ਵੀ ਇੱਥੇ ਤਾਂ ਫਿਰ ਲ- ਬਾਂਸ ਹੋਣੀ ਆ ਜਾਂ ਜਿਵੇਂ ਲੱਗੀ ਵੀ ਇੱਕੋ ਦਮ ਪੈਟਰੋਲ ਵਾਂਗ ਛੱਤ ਨੂੰ ਲੱਗ ਗਈ।
ਹਾਂ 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 ਉਹ ਹਾਂ, ਸਿਰਕਾਂ ਦੀ ਛੱਤ ਸੀ ਵੀ ਠੰਡੀ ਰਵੇ ਵੀ ਪਸ਼ੂਆਂ ਵਾਸਤੇ।
ਠੀਕ ਹੈ ਜੀ, ਇਹਨੂੰ ਅੱਗ ਵੀ ਬਹੁਤ ਛੇਤੀ ਲੱਗਦੀ ਹੈ।
ਹਾਂ ਹਾਂ, ਉਹ ਕੀਤਾ ਤਾਂ ਆਪਦਿਆਂ ਨੇ ਫਾਇਦਾ ਹੀ ਸੀ, ਪਰ ਐ ਨਹੀਂ ਪਤਾ ਸੀ ਇਹ ਪੈਟਰੋਲ ਹੀ ਹੈ।
ਦੇਖ ਸਕਦੇ ਹੋ ਕਿਸਾਨ ਵੀਰੋ, ਜਿਹੜਾ ਪੀੜਤ ਕਿਸਾਨ ਦੇ ਬਹੁਤ ਹੀ ਨੁਕਸਾਨ ਹੋਇਆ। ਇਸ ਕਿਸਾਨ ਨੇ ਜਿਹੜੀ ਤੂੜੀ ਆਪਦੀ ਸਾਰੀ ਕਮਰੇ ਦੇ ਵਿੱਚ ਪਾ ਕੇ ਰੱਖ ਲਈ ਸੀ, ਜਿਹੜੀ ਸਾਰਾ ਸਾਲ ਆਪਣੇ ਆ ਇਹਨਾਂ ਦੇ ਪਸ਼ੂਆਂ ਨੇ ਖਾਣੀ ਸੀਗੀ। ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਹ ਗੱਲ ਬਣ ਜਾਣੀ ਹੈ। ਇੱਕ ਨਿੱਕੀ ਜਿਹੀ ਅਣਗਹਿਲੀ ਦੇ ਕਾਰਨ ਤੁਸੀਂ ਦੇਖ ਸਕਦੇ ਹੋ ਸਾਰੀ ਜਿਹੜੀ ਛੱਤ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਸਾਰੀ ਦਿਖਾ ਦਿਓ, ਸਾਰੀ ਛੱਤ ਬਰਾਂਡੇ ਦੀ ਉੱਥੋਂ ਤੱਕ ਲੰਮੀ ਜਿਹੜੀ ਹੈ ਡਿੱਗ ਪਈ ਹੈ ਤੇ ਨਾਲ ਹੀ ਜਿਹੜੀਆਂ ਇਹਦੀਆਂ ਬਿਜਲੀ ਦੀਆਂ ਤਾਰਾਂ ਸੀਗੀਆਂ ਉਹ ਵੀ ਮੱਚ ਗਈਆਂ। ਜਿਹੜਾ ਸੀਸਾ ਟੁੱਟ ਕੇ ਧੂੰਆਂ ਅੰਦਰ ਜਾਣ ਲੱਗ ਗਿਆ ਸੀਗਾ। ਬਹੁਤ ਜ਼ਿਆਦਾ ਨੁਕਸਾਨ ਹੋਇਆ।